ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਖੜੇ ਆਂ ਗਿੱਦੜਬਾਹਾ ਮਲੋਟ ਵਾਲਿਆਂ ਦੇ ਸ਼ੋਰੂਮ 'ਚ ਤੇ ਅੱਜ ਤੁਹਾਨੂੰ ਦਿਖਾਉਣੇ ਆ ਇੱਥੇ ਬੈੱਡ, ਸੋਫਾ, ਅਲਮਾਰੀ, ਕੁਝ ਵੀ ਲੈਣਾ ਹੋਵੇ, ਠੀਕ ਹੈ, ਤੇ ਇੱਥੇ ਆਓ, ਆਜੋ, ਤੁਹਾਨੂੰ ਅੰਦਰ ਵੀ ਵਿਖਾਉਣੇ ਆਪਾਂ ਸਾਰਾ ਕੁਝ। ਤੇ ਆਹ ਬਾਈਆਂ ਲਈ ਅਲਮਾਰੀ ਜੀ, ਠੀਕ ਹੈ, ਸਿਰਫ ਹੀ 1500 ਰੁਪਏ 'ਚ, ਠੀਕ ਹੈ, ਸਿਰਫ 1500 ਰੁਪਏ 'ਚ ਇਹਨਾਂ ਨੇ ਅਲਮਾਰੀ ਲਈ ਹੈ। ਬਾਕੀ ਬੈੱਡ, ਸੋਫਾ ਤੇ ਬਾਕੀ ਤੁਸੀਂ ਵੇਖ ਸਕਦੇ ਐਲਈਡੀਆਂ 70 ਇੰਚ, ਠੀਕ ਹੈ, 66 ਇੰਚ, ਜਿੱਡੀ ਵੀ ਲੈਣੀ ਹੈ ਤੁਸੀਂ, ਉਹ ਤੁਹਾਡੇ ਮੁਤਾਬਕ ਹੈ, ਠੀਕ ਹੈ। ਤੇ ਨਾਲ ਗੀਜ਼ਰ ਵੀ ਹੈ ਤੇ ਵਾਸ਼ਿੰਗ ਮਸ਼ੀਨ ਆ ਪਈ ਹੈ, ਇਹ 1000 ਰੁਪਏ 'ਚ ਤੁਹਾਨੂੰ ਦਿੱਤੀ ਜਾਊਗੀ। ਤੇ ਜਿਹੜੀ ਫਰਿੱਜ, ਆ ਜਾਓ ਅੱਗੇ, ਇਹ 1500 ਰੁਪਏ 'ਚ, 1500 ਰੁਪਿਆ ਕਿਸ਼ਤ ਹੈ ਇਹਦੀ, ਠੀਕ ਹੈ, ਸਿਰਫ। ਤੇ ਕਿੱਡੀ ਮਰਜ਼ੀ ਲੈ ਜਾਓ, ਵੱਡੀ ਤੋਂ ਵੱਡੀ ਪਈ ਹੈ, ਠੀਕ ਹੈ। ਆਹ ਦੇਖ ਸਕਦੇ ਹੋ ਤੁਸੀਂ, ਦੇਖੋ, ਕੁਛ ਮਰਜ਼ੀ ਟਿਕਾ ਲਓ, ਠੀਕ ਹੈ। ਸਾਰਾ ਘਰ ਦਾ ਸਮਾਨ ਜਿਹੜਾ ਉਹ ਕੀ ਹੈ, ਫਰਿੱਜ ਦੇ ਵਿੱਚ ਹੀ ਟਿਕ ਜੂਗਾ। ਸਿਰਫ 3000 ਰੁਪਿਆ ਕਿਸ਼ਤ ਹੈ ਇਹਦੀ। ਤੇ ਅੱਗੇ ਆਜੋ, ਤੁਹਾਨੂੰ ਦਿਖਾਉਣੇ ਆਪਾਂ ਬੈੱਡ ਤੇ ਸੋਫਾ। ਲਓ ਜੀ ਦੋਸਤੋ, ਆਜੋ ਅੱਗੇ। ਆ ਬੈੱਡ ਦੇਖ ਸਕਦੇ ਹੋ ਤੁਸੀਂ, ਇਹਦਾ 2000 ਰੁਪਏ 'ਚ ਤੁਹਾਨੂੰ ਬੈੱਡ ਦਿੱਤਾ ਜਾਊਗਾ, ਠੀਕ ਹੈ। ਕੋਈ ਇਹਦਾ ਕੋਈ ਰੈਂਟ ਹੈ ਔਰ ਨਹੀਂ ਪਊਗਾ, ਠੀਕ ਹੈ। ਇਹ ਜਿਹੜਾ ਬੈੱਡ ਸੋਫਾ ਹੈ, ਤੁਹਾਨੂੰ 2000 ਰੁਪਏ ਵਿੱਚ ਐਨ ਕੰਫਰਟੇਬਲ ਕਰਕੇ ਪਿੰਡ ਪਹੁੰਚਦਾ ਕਰ ਦਿੱਤਾ ਜਾਊਗਾ, ਠੀਕ ਹੈ ਨਾ। ਅੱਗੇ ਆਪਣੇ ਜਿਹੜੇ ਬੈੱਡ ਸੋਫੇ ਆ, ਸੋਫੇ ਵੀ ਵਿਖਾਉਣੇ ਆ ਉੱਪਰ ਤੁਹਾਨੂੰ, ਚਲੋ। ਲਓ ਹਾਂਜੀ ਦੋਸਤੋ, ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਸੋਫੇ, ਠੀਕ ਹੈ। 2000 ਰੁਪਏ ਚ ਤੁਹਾਨੂੰ ਸੋਫੇ, ਬੈੱਡ, ਠੀਕ ਹੈ, ਅਲਮਾਰੀ, LED, cooler ਵੱਡੇ, ਠੀਕ ਹੈ, ਤੇ ਨਾਲ ਜੇਕਰ ਏਸੀ ਵੀ ਲੈਣੇ ਆ, ਠੀਕ ਹੈ, ਤੇ ਇਹ ਵੀ ਤੁਹਾਨੂੰ ਮਿਲਣਗੇ। ਤੇ ਆਪਣਾ ਬਾਈ ਗਿੱਦੜਬਾਹਾ ਮਲੋਟ ਵਾਲਿਆਂ ਦੇ, ਠੀਕ ਹੈ, ਲੰਬੀ ਰੋਡ ਤੇ ਇਹਨਾਂ ਦੀ ਦੁਕਾਨ ਹੈ। ਕਦੋਂ ਵੀ ਕਾਲ ਕਰ ਸਕਦੇ ਆ, ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗੇ। 7 ਸੀਟਰ, ਠੀਕ ਹੈ, ਤੇ ਮੰਨ ਕੇ ਚੱਲੋ ਵੀ ਇੱਥੇ 5 ਸੀਟਰ ਵੀ ਹੈ ਜਿਹੜੇ ਆਹ ਸੋਫੇ ਆ, ਠੀਕ ਹੈ। ਤੇ ਕਲਰ ਜਿਹੜਾ ਵੀ ਚੂਜ਼ ਕਰਕੇ ਤੁਸੀਂ ਲੈ ਸਕਦੇ ਹੋ, ਠੀਕ ਹੈ। ਹਰੇਕ ਤਰ੍ਹਾਂ ਦਾ ਕਲਰ ਤੁਹਾਨੂੰ ਇਹ ਜਿਹੜਾ ਇੱਥੋਂ ਮਿਲੂਗਾ। ਮਲੋਟ ਵਾਲਿਆਂ ਦਾ ਨਵਾਂ ਸ਼ੋਰੂਮ ਜਿਹੜਾ ਇਹ ਖੁੱਲਿਆ, ਲੰਬੀ ਰੋਡ ਗਿੱਦੜਬਾਹਾ ਦੇ ਵਿੱਚ ਹੈ, ਠੀਕ ਹੈ। ਆਹ ਅਲਮਾਰੀਆਂ ਵੇਖ ਸਕਦੇ ਆ, ਸਿਰਫ ਤੁਹਾਨੂੰ 2000 ਦੇ ਵਿੱਚ ਇਹ ਚੀਜ਼ ਮਿਲੂਗੀ ਨਾ।